ਵਧਾਈਆਂ ਦਿੱਤੀਆਂ, ਮੇਰੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਆਈ ਹੈ, ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਹੋਵੇ, ਭਾਵੇਂ ਫੇਸਬੁੱਕ ਰਾਹੀਂ, ਭਾਵੇਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੇ ਮੈਨੂੰ ਵਧਾਈ ਦਿੱਤੀ ਹੈ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਤਰੱਕੀ ਲਈ ਹਮੇਸ਼ਾ ਕੰਮ
ਮੱਤੇਵਾੜਾ ਜੰਗਲਾਂ ਬਾਰੇ ਅੱਜ ਅਨਾਉਂਸਮੈਂਟ ਕੀਤੀ, ਥੋੜੀ ਡਿਟੇਲ ਦੇ ਦਿਓ ਕੀ ਕੀਤਾ ਜੀ ਉਹਦਾ ਮਤਾ।
ਉਹ ਸੀ। ਉਹ ਕੇਂਦਰ ਸਰਕਾਰ ਨੇ ਭੇਜਤੀ ਕੈਪਟਨ ਸਰਕਾਰ ਨੂੰ ਕਿ ਉੱਥੇ ਇੱਕ ਟੈਕਸਟਾਈਲ ਇੰਡਸਟਰੀ ਲਾਉਣੀ ਹੈ, ਤਾਂ ਕੈਪਟਨ ਸਾਹਿਬ ਨੇ ਕਹਿਤਾ ਠੀਕ ਹੈ। ਸੋ ਕੈਪਟਨ ਸਾਹਿਬ ਤਾਂ ਹਰ ਗੱਲ ਉਹਨਾਂ ਦੀ ਮੰਨਦੇ ਹੀ ਰਹੇ, ਤੇ ਉਹ ਜਦੋਂ ਸਾਡੇ ਕੋਲੇ ਆਇਆ ਤਾਂ ਅਸੀਂ ਕਿਹਾ ਵੀ ਅਸੀਂ ਤਾਂ ਨਹੀਂ ਇੱਕ ਵੀ ਦਰਖਤ ਵੱਢਣ ਦੇਵਾਂਗੇ। ਸੋ ਪੰਜਾਬ ਦੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਦਰਖਤਾਂ ਨੂੰ, ਪੰਜਾਬ ਦੇ ਪਾਣੀ ਨੂੰ ਬਚਾਉਣਾ ਸਾਡੀ ਪ੍ਰਾਇੋਰਟੀ ਹੈ। ਜੇ ਜ਼ਰੂਰਤ ਪਈ ਉਹਨਾਂ ਨੂੰ ਕਿਤੇ ਹੋਰ ਦੇ ਦਾਂਗੇ, ਪਰ ਮੱਤੇਵਾੜਾ ਜੰਗਲ ਦੇ ਦੇਖੋ ਜੀ, ਮੈਂ ਕੋਈ ਲਿਖ ਕੇ ਦਿੱਤਾ ਕਿ ਚੰਡੀਗੜ੍ਹ ਤੋਂ ਦਾਅਵਾ ਛੱਡਤਾ? ਜੇ ਚੰਡੀਗੜ੍ਹ ਦੇ ਆਲਰੇਡੀ ਵਿਧਾਨ ਸਭਾ ਚੰਡੀਗੜ੍ਹ 'ਚ ਉਹਨਾਂ ਦੀ ਹੈਗੀ ਹੈ, ਤੇ ਜੇ ਉਹਨਾਂ ਨੂੰ ਹੋਰ ਵੱਡੀ ਜ਼ਮੀਨ ਦਿੰਦੇ ਨੇ, ਅਸੀਂ ਕਿਉਂ ਨਹੀਂ ਹੈਗੇ ਵਿੱਚ ਫਿਰ?
ਬਿਲਕੁਲ।
ਸੋ ਇਹ ਕੌਣ ਬੋਲ ਰਿਹਾ? ਜਿੰਨਾ ਕੌਣ ਜੀ? ਸੁਖਬੀਰ ਬਾਦਲ। ਸੁਖਬੀਰ ਬਾਦਲ ਉਹ ਹੈ ਜਿਹਨੇ ਸਾਰੇ ਪੰਜਾਬ ਦੇ ਦਫ਼ਤਰ ਜਿਹੜੇ ਨੇ ਚੱਕ ਕੇ ਮੋਹਾਲੀ ਸ਼ਿਫਟ ਕਰਤੇ, ਕਿਉਂਕਿ ਉੱਥੇ ਉਹਦੀਆਂ ਜ਼ਮੀਨਾਂ ਸੀ। ਜਿਹਨੇ ਨਵਾਂ ਚੰਡੀਗੜ੍ਹ ਬਣਾਇਆ। ਜਦੋਂ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਰਹੇ, ਬਹੁਤ ਵਾਰੀ ਇਦਾਂ ਹੁੰਦਾ ਰਿਹਾ ਕਿ ਉੱਥੇ ਵੀ ਸਰਕਾਰ, ਜਦੋਂ ਵਾਜਪਾਈ ਦੀ ਸਰਕਾਰ ਸੀ ਬਾਦਲ ਸਾਹਿਬ ਸੀ, ਜਦੋਂ ਮੋਦੀ ਦੀ ਸਰਕਾਰ ਸੀ ਇਹ ਸੀ, ਇਹ ਸਰਕਾਰਾਂ ਦੇ ਵਿੱਚ ਰਹੇ ਨੇ, ਉਦੋਂ ਕਿਉਂ ਨਹੀਂ ਇਹ ਗੱਲ ਕਰਦੇ? ਤੇ ਦੂਜੀ ਕਾਂਗਰਸ, ਉਹਦੇ ਬਾਰੇ ਤਾਂ ਗੱਲ ਹੀ ਨਾ ਕਰੋ।
ਮਾਨ ਸਾਹਿਬ, ਪੰਜਾਬ
ਕਾਹਦਾ ਇਤਰਾਜ਼ ਹੈ ਜੀ? ਦੇਖੋ ਦੇਖੋ ਗੱਲ ਇਹ ਹੈ, ਪੰਜਾਬ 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 ਦੇ ਸਾਰੇ ਫੈਸਲੇ ਮੁੱਖ ਮੰਤਰੀ ਕਰਦੇ, ਲੋਕਾਂ ਨੂੰ ਪੁੱਛ ਪੁੱਛ ਕੇ ਬਣਾਉਂਦੇ ਆ, ਬਜਟ ਵੀ ਪੁੱਛ ਪੁੱਛ ਕੇ ਬਣਾਉਂਦੇ ਆ।
ਕਹਿੰਦੇ ਜੀ ਇੰਟਰਫੇਰਿੰਗ ਉਹਨਾਂ ਦੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ।
ਅੱਜ ਮੱਤੇਵਾੜਾ ਦੀ ਜਿਹੜੀ ਕਮੇਟੀ ਸੀ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਹਜੇ ਹੋਰ ਵੀ ਮੈਂ ਕਿਹਾ ਕਿ ਇਹਨੂੰ ਹੁਣ ਆਪਾਂ ਵੱਡਾ ਜੰਗਲ ਬਣਾਈਏ, ਟੂਰਿਜ਼ਮ ਵੱਲ ਲੈ ਕੇ ਚੱਲੀਏ, ਤਾਂ ਕਿ ਪੰਜਾਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਇਹ ਦਰਜੇ ਜਿਹੜੇ ਨੇ ਇਹ ਤਿੰਨੋਂ ਕਾਇਮ ਵੀ ਰੱਖਣੇ ਨੇ ਤੇ ਵਧਾਉਣੇ ਵੀ ਨੇ।
ਮਾਨ ਸਾਹਿਬ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਦਿੱਤੀ ਜਾ ਰਹੀ ਹੈ ਜੀ।
ਜਿਹੜੇ ਕਾਂਗਰਸੀ ਧਰਨਾ ਲਾਈ ਬੈਠੇ ਉਹਨਾਂ ਬਾਰੇ ਕੀ ਕਹੋਗੇ? ਕਾਂਗਰਸੀ ਬੜੇ ਧਰਨਾ ਲਾਈ ਬੈਠੇ ਅੱਜ ਕੱਲ੍ਹ ਉੱਥੇ।
ਕਾਂਗਰਸੀ ਦਰਖਤਾਂ ਬਾਰੇ ਧਰਨਾ ਲਾ ਰਹੇ ਨੇ, ਜਿਨ੍ਹਾਂ ਦਾ ਆਪਦਾ ਮੰਤਰੀ ਪੰਜ ਸੌ ਰੁਪਇਆ ਪਰ ਦਰਖਤ ਵੇਚ ਕੇ ਅੱਜ ਜੇਲ੍ਹ ਦੇ ਵਿੱਚ ਬੈਠਾ ਹੈ।
ਹਾਂਜੀ ਹਾਂਜੀ ਹਾਂਜੀ।
ਕਾਂਗਰਸੀ ਕਾਂਗਰਸੀ ਸੋ ਕਾਂਗਰਸੀਆਂ ਨੇ ਤਾਂ ਮਤਲਬ ਇੱਕ ਇੱਕ ਬੂਟਾ ਨਹੀਂ ਛੱਡਿਆ, ਕਿੰਨੇ ਡੀਐਫਓ ਫੜੇ ਨੇ ਅਸੀਂ। ਬਹੁਤ ਫੜੇ।
ਨਾਨਕ।
ਮਾਨ ਸਾਹਿਬ, ਚਲੋ ਚਲੋ।